ਦੀਪ ਆ ਜੀ।
ਦੀਪ, ਮਸਲਾ ਕੀ ਹੋਇਆ ਅੱਜ ਜਿਹੜਾ ਕੱਕੜਵਾਲ?
ਪਹਿਲਾਂ ਹੀ ਦੇਖੋ, ਇਹ ਬੰਦਾ ਜਿਹੜਾ ਸਰਬਜੀਤ ਸੀਗਾ ਜੀ, ਇਹ ਗਾਲਾਂ ਗੁਲਾਂ ਕੱਢਦਾ ਸੀ ਪਹਿਲਾਂ।
ਹੂੰ।
ਸਰਬਜੀਤ ਕੌਣ ਆ?
ਸਰਬਜੀਤ ਸਾਡੇ ਪਿੰਡੋਂ ਸੀਗਾ ਜੀ, ਜੈਲਦਾਰ ਕਹਿੰਦੇ ਨੇ।
ਅੱਛਾ।
ਉਹ ਮੰਨ ਲਾ ਬਾਹਲੇ ਵਾਰ ਗਾਲਾਂ ਕੱਢ ਗਿਆ, ਬਾਈ ਸੀ ਨਰਮ।
ਹੂੰ।
ਠੀਕ ਹੈ ਜੀ, ਜਦੋਂ ਬਾਹਲੇ ਵਾਰ ਗਾਲਾਂ ਕੱਢ ਗਿਆ, ਮੰਨ ਲਓ ਇਹਨੂੰ ਤਿੰਨ ਚਾਰ ਵਾਰ ਰਿਟਰਨ 'ਚ ਲਿਖ ਕੇ ਦੇ ਕੇ ਆਏ ਨਰਿੰਦਰ ਨੂੰ ਵੀ ਤੂੰ ਇਹ ਤੋਂ ਵੀ ਇਹ ਜਿਹੜੀ ਰਾਫਲ ਆ ਵੀ ਉਹ ਗੱਡੀ 'ਚ ਰੱਖਦਾ। ਸਾਨੂੰ ਬੰਦਿਆਂ ਨੇ ਦੱਸਿਆ ਵੀ ਇਹ ਗੱਡੀ 'ਚ ਤਾਂ ਰਾਫਲ ਰੱਖ ਲੈਂਦਾ, ਵੀ ਇਹਨੂੰ ਤੂੰ ਕਹਿ ਕੇ ਜਮ੍ਹਾਂ ਕਰਵਾ ਦੇ, ਪਰ ਇਹਨੇ ਜਮ੍ਹਾਂ ਨਹੀਂ ਕਰਾਈ। ਇਹਦੇ ਨਾਲ ਦਾਰੂ ਵੀ ਪੀਂਦਾ ਰਿਹਾ।
ਜਿਹਨੇ ਗੋਲੀ ਮਾਰੀ?
ਗੁਰਜੀ ਨੇ ਗੋਲੀ ਮਾਰੀ ਆ, ਨਰਿੰਦਰ ਦੇ ਨਾਲ ਬੈਠ ਕੇ ਪੀਂਦਾ ਰਿਹਾ ਦਾਰੂ ਦੂਰੂ।
ਹਾਂ, ਕੀ ਨਾਮ ਸੀ ਉਹਦਾ? ਸਰਬਜੀਤ?
ਸਰਬਜੀਤ ਜੀ।
ਅੱਛਾ।
ਤੇ ਅਸੀਂ ਜੀ, ਮੈਂ ਸਰਪੰਚ ਸਾਹਿਬ ਦੇ ਨਾਲ ਹੁੰਦਾ ਜੀ ਪਿੰਡੋਂ, ਮੇਰੇ ਘਰ ਦਾ ਚਲੋ ਕੋਈ ਮਸਲਾ ਸੀ, ਮੈਂ ਉੱਥੇ ਗਿਆ ਤੇ ਸਰਬਜੀਤ ਮੈਂ ਉੱਥੇ ਨਾਲ ਬੈਠਾ ਦੇਖਿਆ ਆਪ ਇਹਦੇ ਨਰਿੰਦਰ ਦੇ।
ਜੀ ਜੀ ਜੀ।
ਠੀਕ ਹੈ ਜੀ, ਇਹਨੇ ਪੈਸੇ ਵੀ ਲੈਂਦਾ ਜੀ, ਮੰਨ ਲਓ ਇਹ ਤੋਂ ਪੈਸੇ ਪੂਸੇ ਲੈਤੇ ਹੋਣਗੇ, ਮੰਨ ਲਓ ਇਹ ਤੇ ਪਰ ਕਾਰਵਾਈ ਕੋਈ ਨਹੀਂ ਕਰੀ ਇਹਨੇ। ਮੰਨ ਲਓ ਰਿਟਰਨ 'ਚ ਵੀ ਇਹਨੂੰ ਤਿੰਨ ਚਾਰ ਵਾਰ ਦੇ ਕੇ ਆਏ ਨਰਿੰਦਰ ਨੂੰ। ਪੰਚਾਇਤ ਵੱਲੋਂ ਵੀ ਲਿਖ ਕੇ ਇਕੱਠੇ ਬੈਠ ਕੇ ਮੀਟਿੰਗ ਹੋਈ, ਦਫ਼ਤਰ ਉੱਥੇ ਹੀ ਸਾਡਾ ਬਣਿਆ ਹੋਇਆ, ਦਫ਼ਤਰ 'ਚ ਮੀਟਿੰਗ ਹੋਈ ਵੀ ਇਹਨੂੰ ਕਹਿ ਕੇ ਵੀ ਇਹਦੀ ਰਾਫਲ ਜਮ੍ਹਾਂ ਕਰਾਓ, ਪਰ ਇਹਨਾਂ ਨੇ ਕੁਝ ਨਹੀਂ ਕਰਿਆ।
ਜਦੋਂ ਆਪਾਂ ਕੋਈ ਥਾਣੇ 'ਚ ਰਿਟਨ ਰਿਪੋਰਟ ਦਿੰਦੇ ਆ, ਉਹਦੇ ਵੀ ਤੁਸੀਂ ਕਾਪੀ ਨਾਲ ਕਾਪੀ ਲਈ ਆ?
ਹਾਂ, ਪਈ ਹੈ ਜੀ, ਪਈ ਹੈ ਕਾਪੀ ਆਪਣੀ।
ਸਾਈਡ ਕਾਪੀ ਆ ਉਹ?
ਹਾਂ, ਪਈ ਹੈ, ਇੱਕ ਪਈ ਆ। ਮੰਨ ਲਓ ਮੈਂ ਦੇਖ ਲੂੰਗਾ ਦਫ਼ਤਰ 'ਚ, ਹੁਣ ਬਾਈ ਨੂੰ ਪਤਾ ਹੀ ਸਾਰੀਆਂ ਗੱਲਾਂ ਦਾ, ਹੁਣ ਮੈਨੂੰ ਨਹੀਂ ਨਾ ਪਤਾ ਵੀ ਕਿੱਥੇ ਰੱਖੇ ਹੋਏ ਨੇ।
ਹੂੰ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਦੁਪਹਿਰੇ ਇਹਦੇ ਨਾਲ ਸੀਗਾ, ਉਸ ਤੋਂ ਬਾਅਦ ਇਹ ਇਕੱਠੇ ਗਏ ਨੇ?
ਹਾਂ, ਕਿੱਥੇ?
ਕਿ- ਕਿਤੇ ਵੀ ਗਏ ਨੇ ਜਾਂ ਲੜਾਈ ਹੋਈ ਆ ਕੋਈ?
ਨਾ ਨਾ, ਇਹ ਜੀ ਜਦੋਂ ਲੜਾਈ ਕੋਈ ਨਹੀਂ ਹੋਈ ਤੇ ਇਹਨੇ ਗਾਲਾਂ ਕੱਢੀਆਂ ਸਰਬਜੀਤ ਨੇ।
ਅੱਛਾ। ਹਾਂ ਹਾਂ ਹਾਂ
ਮੈਂ ਘਰੇ ਸਕੂਟਰੀ ਖੜਾਉਣ ਆਇਆ ਸੀ ਬਾਈ ਕੇ ਘਰੇ, ਇਹਨੇ ਬਾਈ ਹਜੇ ਆਪਦਾ ਗੇਟ ਖੋਲ੍ਹ ਗਿਆ, ਇਹ ਰਫਲ ਮੂਹਰੇ ਭੰਨੀ ਸੰਨੀ ਖੜਾ ਸੀ, ਇਹਨੇ ਗੋਲੀ ਮਾਰੀ ਅੰਦਰ ਵੜ ਕੇ।
ਹਾਂ।
ਤੇਰੇ ਅੱਖੀ ਦੇਖੇ ਹੋਇਆ ਸਾਰਾ ਕੁਝ।
ਹਾਂ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਕਿ ਕੱਕੜਵਾਲ ਪਿੰਡ 'ਚ ਅੱਜ ਕਰੀਬ ਪੌਣੇ ਕੁ ਨੌ ਵਜੇ ਰਾਤ ਨੂੰ ਸ਼ਾਮ ਨੂੰ ਇੱਕ ਵਿਅਕਤੀ ਦੇ ਫਾਇਰ ਆਰਮ ਇੰਜਰੀ ਨਾਲ ਉਹਦਾ ਕਤਲ ਹੋਇਆ ਹੈ। ਤੇ ਉਹਦੇ ਸੰਬੰਧ ਪਤਾ ਲੱਗਿਆ ਵੀ ਇਹ ਜਿਹੜਾ ਡੈਥ ਹੋਈ ਹੈ, ਪਵਿੱਤਰ ਸਿੰਘ ਨਾਂ ਦਾ ਲੜਕਾ ਬੰਦਾ ਹੈ, ਕਰੀਬ ਪੰਜਾਹ ਬਵੰਜਾ ਸਾਲ ਦੀ ਉਮਰ ਹੈ ਉਹਦੀ। ਤੇ ਉਹਨੂੰ ਉਹਦਾ ਪੜੋਸੀ ਹੈ ਅ, ਸਰਬਜੀਤ ਸਿੰਘ, ਇਹਨਾਂ ਦੀ ਕੋਈ ਰੰਜਿਸ਼ ਸੀ ਪਹਿਲਾਂ ਪੰਚਾਇਤੀ ਇਲੈਕਸ਼ਨ ਵੇਲੇ ਆਪਸ 'ਚ ਇਹ ਖੜ੍ਹੇ ਸੀ ਦੂਜੇ ਐਂਟੀ ਇਹਨਾਂ ਦੇ ਵਾਈਫਸ ਨੇ ਵੈਸੇ ਤਾਂ। ਚਲੋ ਉਹ ਰੰਜਿਸ਼ ਕਰਕੇ ਕੋਈ ਉਹਨਾਂ ਦੀ ਪੁਰਾਣੀ ਚੱਲੀ ਆ ਰਹੀ ਸੀਗੀ ਤੇ ਪਹਿਲਾਂ ਵੀ ਇਹਨਾਂ ਇੱਕ ਕੰਪਲੇਂਟ ਆਈ ਸੀ, ਉਹਦੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀ ਉਹ ਦੋਸ਼ੀ ਦੇ ਖਿਲਾਫ, ਤੇ ਪਰ ਜੋ ਉਹਨੇ ਫਾਇਰ ਆਰਮ ਨਾਲ ਉਹ ਬੰਦੇ ਦਾ ਕਤਲ ਕਰ ਦਿੱਤਾ। ਤੇ ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਅਸੀਂ ਅਰੈਸਟ ਕਰਾਂਗੇ।
ਸਰ, ਪਿੰਡ ਵਾਲਿਆਂ ਦਾ ਇਲਜ਼ਾਮ ਆ ਵੀ ਇੱਕ ਨਰਿੰਦਰ ਸਿੰਘ ਨਾਮ ਦਾ ਜਿਹੜਾ ਆਪਣੇ ਮੁਲਾਜ਼ਮ ਸੀ ਸਰ, ਉਹਦੇ ਉੱਤੇ ਕਾਫੀ ਜ਼ਿਆਦਾ ਹਰੇਕ ਪਿੰਡ ਦੇ ਬੰਦੇ ਵੱਲੋਂ ਇਤਰਾਜ਼ ਜਤਾ- ਜਤਾਇਆ ਗਿਆ ਸਰ।
ਹਾਂਜੀ, ਉਹ ਅਸੀਂ ਵੈਰੀਫਾਈ ਕਰ ਲਾਂਗੇ ਜੇ ਕਿਸੇ ਦਾ ਕੋਈ ਫਾਲਟ ਹੋਇਆ। ਦੇਖੋ, ਉਹ ਬਿਲਕੁਲ ਅਸੀਂ ਵੈਰੀਫਾਈ ਕਰਕੇ ਉਹਦਾ ਐਕਸ਼ਨ ਲਵਾਂਗੇ ਤੇ ਜੋ ਵੀ ਸਾਨੂੰ ਲਿਖਾਉਣਗੇ ਅਸੀਂ ਉਹਨੂੰ ਵੈਰੀਫਾਈ ਜ਼ਰੂਰ ਕਰਾਂਗੇ। ਅਸੀਂ ਪ੍ਰੀਵੈਂਟਿਵ ਐਕਸ਼ਨ ਲਵਾਂਗੇ ਬਿਲਕੁਲ ਜੇ ਕੋਈ ਕੋਈ ਫਾਲਟ ਹੋਇਆ।
ਸਰ, ਪੰਚਾਇਤ ਵੱਲੋਂ ਵੀ ਕਈ ਵਾਰ ਐਪਲੀਕੇਸ਼ਨ ਦਿੱਤੀ ਗਈ ਸੀ ਇਸ ਮਸਲੇ ਬਾਰੇ, ਯਾਨੀ ਫਿਰ ਵੀ ਨਹੀਂ ਗੌਰ ਕੀਤੀ ਗਈ।
ਹਾਂਜੀ, ਦੇਖੋ, ਮੈਂ ਇਹ ਚੀਜ਼ ਵੀ ਹੁਣ ਦੇਖੋ ਰਾਤ ਦਾ ਟਾਈਮ ਹੈ, ਇਹ ਵੀ ਅਸੀਂ ਚੈੱਕ ਕਰ ਲਾਂਗੇ। ਇਹ ਸਾਨੂੰ ਪਤਾ ਲੱਗਿਆ ਵੀ ਪ੍ਰੀਵੈਂਟਿਵ ਐਕਸ਼ਨ ਉਹਦੇ ਖਿਲਾਫ ਸੱਤ ਬਵੰਜਾ ਵਗੈਰਾ ਦੀ ਕਾਰਵਾਈ ਤਾਂ ਹੋ ਗਈ ਸੀਗੀ ਤੇ ਬਾਕੀ ਜੇ ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਉਹਨੇ ਘਟਨਾ ਦਾ ਕੋਈ ਅੰਜਾਮ ਅੰਜਾਮ ਦਿੱਤਾ ਸੀ ਵੀ ਉਹ ਕਾਰਵਾਈ ਨਹੀਂ ਕੀਤੀ, ਉਹ ਮੈਂ ਚੈੱਕ ਕਰ ਲਊ ਹੁਣ ਕੀ ਰਿਕਾਰਡ 'ਚ ਉਹਦਾ, ਕੀ ਉਹਦੇ ਖਿਲਾਫ ਹੋਰ ਕੀ ਦਰਖਾਸਤ ਸੀਗੀ।